ਸਰਨਾ ਸਾਹਿਬ, ਤੁਸੀਂ ਦਿੱਲੀ ਬੈਠੇ ਹੋ ਔਰ ਤੁਸੀਂ ਇੱਕ ਚਿੱਠੀ ਲਿਖੀ ਹੈ, ਔਰ ਜੋ ਚਿੱਠੀ ਲਿਖੀ ਹੈ, ਤੁਸੀਂ ਲਿਖੀ ਹੈ ਸਿੱਧਾ ਡੋਨਲਡ ਟਰੰਪ ਨੂੰ, ਔਰ ਉਸ ਵਿੱਚ ਤੁਸੀਂ ਕਾਲ ਆਊਟ ਕਰ ਦਿੱਤਾ ਹੈਗਾ। ਨਾ ਸਿਰਫ ਡੋਨਲਡ ਟਰੰਪ ਨੂੰ ਤੁਸੀਂ ਤਾਕੀਦ ਕੀਤੀ ਹੈ ਕਿ ਇਹ ਜੋ ਹੋਇਆ ਹੈ, ਇਹ ਮਨੁੱਖਤਾ ਦਾ ਘਾਣ ਹੈ, ਬਲਕਿ ਤੁਸੀਂ ਉੱਥੇ ਜਿਹੜੇ US administration ਦੇ ਵਿੱਚ ਹਰਮੀਤ ਕੌਰ ਢਿੱਲੋਂ ਹੋਰੀਂ ਵੀ ਨੇ, ਜੋ ਕਿ ਆਇਰੋਨਿਕਲੀ ਸਿਵਲ ਰਾਈਟਸ ਨੂੰ ਡਿਫੈਂਡ ਕਰਨ ਵਾਸਤੇ ਉਹਨਾਂ ਦੀ ਉੱਥੇ ਨੋਮੀਨੇਸ਼ਨ ਹੋਈ ਹੈ, ਅਪਾਇੰਟਮੈਂਟ ਹੋਈ ਹੈ, ਤੁਸੀਂ ਉਹਨਾਂ ਨੂੰ ਵੀ ਉਸ ਚਿੱਠੀ ਦੇ ਵਿੱਚ ਕਾਲ ਆਊਟ ਕੀਤਾ ਹੈ। ਕੀ ਲੋੜ ਪੈ ਗਈ ਸੀ ਕਿ ਇੱਥੇ ਦੇ ਸਿੱਖ, ਜਿਹੜੇ ਵੈਸਟ ਦੇ ਸਿੱਖ ਨੇ, ਉਹ ਇਸ ਮਸਲੇ ਨੂੰ ਨਹੀਂ ਚੁੱਕ ਰਹੇ?
ਮੈਨੂੰ ਇਸ ਗੱਲ ਦਾ ਅਫਸੋਸ ਹੋਇਆ ਕਿ ਜਦ ਪਹਿਲਾ ਜਹਾਜ਼ ਆਇਆ ਹੈ, ਤਾਂ ਉਹਨਾਂ ਵਿੱਚੋਂ ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ। ਹਰ ਜਗ੍ਹਾ, ਨਿਊਯਾਰਕ ਕੀ, ਕੈਲੀਫੋਰਨੀਆ ਕੀ, ਹਰ ਜਗ੍ਹਾ ਦੇ ਵਿੱਚ ਸਿੱਖ ਬਹੁਤ ਆਸੂਦਾ ਔਰ ਬੜੇ ਪੜ੍ਹੇ ਲਿਖੇ। ਮੈਂ ਕਿਸੇ ਦਾ ਕੋਈ ਬਿਆਨ ਨਾ ਪੜ੍ਹ ਕੇ, ਸੁਣ ਕੇ ਬੜਾ ਅਫਸੋਸ ਲੱਗਾ। ਟਰੰਪ ਦੀ ਜਿੱਤ ਦੇ ਲਈ ਅਰਦਾਸ ਕੀਤੀ ਗਈ ਸਰਦਾਰਨੀ ਹਰਮੀਤ ਕੌਰ ਢਿੱਲੋਂ ਵੱਲੋਂ। ਉਸ ਦੇ ਨਾਲ ਸਾਨੂੰ ਬਹੁਤ ਆਸ ਲੱਗੀ ਬਈ ਹੁਣ ਸਿੱਖਾਂ ਦੀ ਪਛਾਣ ਪਹਿਲੇ ਨਾਲੋਂ ਬਹੁਤ ਵੱਧ ਗਈ। ਪਰ ਗਜ਼ਬ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਉਹਨਾਂ ਨੂੰ ਬਾਹਰ ਕੱਢਿਆ ਗਿਆ ਹੈ, ਖਾਸ ਤੌਰ ਤੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ ਔਰ ਕਈਆਂ ਦੀ ਦਾੜ੍ਹੀ ਔਰ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਇਸ ਦੇ ਨਾਲ ਸਾਡੇ ਹਿਰਦੇ ਬੜੇ ਦੁਖੀ ਹੋਏ ਨੇ।